ਪਰ ਬਣੀ ਰਹੇ ਜੀ।
ਪਹਿਲਗਾਮ ਦੇ ਵਿੱਚ ਜੋ ਅੱਤਵਾਦੀ ਵੱਲੋਂ ਹਮਲਾ ਕੀਤਾ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੋਸਤੋ, ਪਹਿਲਾਂ ਤੇ ਮੈਂ ਸਾਰਿਆਂ ਨਾਲੋਂ ਪਹਿਲਾਂ ਦੱਸਣਾ ਚਾਹੁੰਦਾ ਕਿ ਦੇਖੋ ਕਿੱਦਾਂ ਪੂਰੇ ਭਾਰਤ ਵਿੱਚ ਇਸ ਚੀਜ਼ ਦਾ ਕਿੰਨਾ, ਮੈਂ ਕਹਿੰਦਾ, ਰੋਸ ਪ੍ਰਗਟ ਹੋਇਆ ਵਾ ਕਿ ਜਿਹੜਾ ਪਹਿਲਗਾਮ 'ਚ ਹਮਲਾ ਹੋਇਆ ਵਾ, ਮਤਲਬ ਮੈਂ ਭੂਮੀ, ਮਤਲਬ ਦੇਖੋ ਇੱਕ ਪਰਯਟਕ ਦੇਖੋ ਘੁੰਮਣ ਗਏ ਆਪਣੇ ਪਰਿਵਾਰ ਨਾਲ, ਹਰ ਕੋਈ ਜਾਂਦਾ ਹੈ, ਮਤਲਬ ਪਰਿਵਾਰ ਨਾਲ ਛੁੱਟੀਆਂ ਮਨਾਉਣ, ਗਰਮੀ ਦੀ ਛੁੱਟੀਆਂ, ਬੱਚਿਆਂ ਨੂੰ ਛੁੱਟੀਆਂ ਹੁੰਦੀਆਂ, ਹਰ ਕੋਈ ਜਾਂਦਾ ਆਪਣੇ ਪਰਿਵਾਰਾਂ ਨਾਲ ਘੁੰਮਣ। ਪਰ ਜਿਹੜਾ ਉੱਥੇ ਗਲਤ ਕੰਮ ਹੋਇਆ, ਪਰਯਟਕਾਂ 'ਤੇ ਹਮਲਾ ਹੋਇਆ, ਮਤਲਬ ਇਹ ਬਹੁਤ ਗਲਤ ਕੰਮ ਹੋਇਆ। ਕਿੱਥੇ ਹੈ ਸਰਕਾਰ ਦੀ ਇੰਟੈਲੀਜੈਂਸੀ? ਕਿੱਥੇ ਹੈ ਸਰਕਾਰ ਦੀ ਆਈਬੀ? ਕਿਆ ਅੱਖਾਂ ਸੁੱਤੀਆਂ ਪਈਆਂ ਸਰਕਾਰਾਂ ਦੀਆਂ ਸਰਕਾਰਾਂ ਦੀਆਂ ਜੇ ਐਂਡ ਕੇ ਸਰਕਾਰ ਦੀ, ਮੋਦੀ ਸਾਹਿਬ ਦੀ ਸਰਕਾਰ ਦੀ, ਜਿਹੜੀ ਬੀਜੇਪੀ ਸਰਕਾਰ ਕਹਿੰਦੀ ਆਪਣੇ ਆਪ ਨੂੰ? ਕੱਲ੍ਹ ਤੇ ਮੋਦੀ ਸਾਹਿਬ ਨੇ ਸ- ਆਪਣੀ ਜਿਹੜੀ ਸਰਕਾਰ ਹੈ, ਉਹਨਾਂ ਨੇ ਵੀ ਗਲਤੀ ਮੰਨ ਲਈ ਕਿ ਸਾਡੇ ਕੋਲ ਸੁਰੱਖਿਆ ਦੀ ਚੂਕ ਹੋਈ ਹੈ, ਪਰ ਇਹ ਚੂਕ ਬੜੀ ਭਾਰੀ ਹੈ। ਮੋਦੀ ਸਾਹਿਬ, ਮਜ਼ਾ ਤਾਂ ਆਵੇ ਜੇ ਪਾਕਿਸਤਾਨ ਦਾ ਸਫਾਇਆ ਹੋਵੇ, ਜੇ ਪਾਕਿਸਤਾਨ ਦਾ ਨਾਮੋ ਨਿਸ਼ਾਨ ਮਿਟ ਜਾਵੇ। ਪੂਰੇ ਭਾਰਤ ਦੇ ਨਕਸ਼ੇ ਨਹੀਂ, ਪੂਰੇ ਆਲ ਵਰਲਡ ਦੇ ਨਕਸ਼ੇ 'ਚੋਂ ਪਾਕਿਸਤਾਨ ਦਾ ਨਿਸ਼ਾਨ, ਨਾਮੋ ਨਿਸ਼ਾਨ ਮਿਟਣਾ ਚਾਹੀਦਾ ਹੈ। ਸਾਡੇ ਮਨ ਨੂੰ, ਸਾਡੇ ਹਿੰਦੂਆਂ ਦੇ ਮਨ ਨੂੰ ਤਾਂ ਹੀ ਖੁਸ਼ੀ ਮਿਲੇਗੀ, ਕਿਉਂਕਿ ਜਿਹੜਾ ਹਿੰਦੂਆਂ ਨੂੰ ਟਾਰਗੇਟ ਕੀਤਾ ਗਿਆ, ਕੱਲੇ ਕੱਲ ਕੱਲੇ ਕੱਲੇ ਹਿੰਦੂਆਂ ਨੂੰ ਟਾਰਗੇਟ ਕਰਕੇ ਮਾਰਿਆ ਗਿਆ ਵੈ, ਮਤਲਬ ਇਹ ਸਾਨੂੰ ਕੀ ਦਰਸਾਉਣਾ ਚਾਹੁੰਦੇ ਆ ਕਿ ਹਿੰ- ਭਾਰਤ ਵਿੱਚ ਹਿੰਦੂ ਰਹਿ ਨਹੀਂ ਸਕਦਾ। ਅੱਸੀ ਪਰਸੈਂਟ ਸਾਡੇ ਹਿੰਦੂਆਂ ਦੀ ਆਬਾਦੀ ਹੈ ਔਰ ਹਿੰਦੂ ਕੌਮ ਹੈਗੀ ਬੱਬਰ ਸ਼ੇਰਾਂ ਦੀ, ਔਰ ਸ਼ੇਰ ਕਦੀ ਡਰਦੇ ਨਹੀਂ। ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦੇਵਾਂਗੇ ਔਰ ਆਤੰਕਵਾਦ ਦਾ ਕਰਾਂਗੇ ਸਫਾਇਆ।
ਪ੍ਰਧਾਨ ਜੀ, ਗੱਲ ਕੀਤੀ ਜਾਵੇ ਕਿ ਜੋ ਉਸ ਟਾਈਮ ਮੌਕਾ ਸੀਗਾ, ਕਿ ਅੱਤਵਾਦੀ ਨੂੰ ਪਤਾ ਸੀ ਉਸ ਟਾਈਮ ਸਿਕਿਉਰਿਟੀ ਉਸ ਟਾਈਮ ਉੱਥੇ ਹੈ ਹੀ ਨਹੀਂ ਗੀ, ਇਸ ਟਾਈਮ ਆਪਾਂ ਹਮਲਾ ਕਰਾਂਗੇ ਤਾਂ ਵਧੀਆ ਰਹੇਗਾ?
ਬੜੀ ਵੱਡੀ ਗੱਲ ਹੈ, ਸਰਕਾਰ ਦੀ ਜਿਹੜੀ ਏਜੰਸੀਆਂ ਵੀ ਫੇਲ, ਨਹੀਂ ਤੇ ਹਰ ਜਗ੍ਹਾ ਦੇਖੋ ਕਿਤੇ ਨਾ ਕਿਤੇ ਦੇਖੋ ਪਾਰਕਾਂ ਦੇ ਵਿੱਚ, ਪਾਰਕਾਂ ਦੇ ਬਾਹਰ ਵੀ ਦੇਖੋ ਜਾਂ ਕਿਤੇ ਹੋਰ ਲਗਾ ਲਓ ਤੁਸੀਂ ਆਪਣਾ, ਕਿਤੇ ਨਾ ਕਿਤੇ ਮਿਲਟਰੀ ਮਿਲਟਰੀ ਦਾ ਪਹਿਰਾ ਜਾਂ ਤੁਸੀਂ ਲਗਾ ਲਓ ਪੁਲਿਸ ਦਾ ਪਹਿਰਾ ਹੁੰਦਾ ਹੈ। ਉਸ ਦਿਨ ਇਹੋ ਜਿਹੀ ਕਿਹੜੀ ਚੂਕ ਹੋ ਗਈ? ਚਲੋ ਮੈਂ ਇੱਕ ਚੀਜ਼ ਕਹਿੰਦਾ, ਅਸੀਂ ਦੇਸ਼ ਭਗਤ ਹਾਂ, ਅਸੀਂ ਕੁਰਬਾਨੀ ਦੇਣ ਲਈ ਤਿਆਰ ਬੈਠੇ ਹਾਂ। ਮੈਂ ਕਹਿੰਦਾ ਮੈਨੂੰ ਬੰਬ ਲਾ ਕੇ ਭੇਜ ਦਿਓ ਪਾਕਿਸਤਾਨ। ਮੈਂ ਕਹਿੰਦਾ ਮੋਦੀ ਸਾਹਿਬ, ਮੈਂ ਉਹ ਦੇਸ਼ ਭਗਤ ਹਾਂ, ਮੈਂ ਉਹ ਸ਼ੇਰ ਹਾਂ, ਮੈਂ ਉਹ ਲਾਇਨ ਹਾਂ ਹਿੰਦੂ, ਮੈਨੂੰ ਪਾਕਿਸਤਾਨ ਭੇਜ ਦਿਓ ਬੰਬ ਲਾ ਕੇ, ਮੈਂ ਪਾਕਿਸਤਾਨ ਉਡਾਨ ਦੀ ਸ਼ਮਤਾ ਰੱਖਦਾ, ਪੂਰਾ ਪਾਕਿਸਤਾਨ ਉਡਾ ਦੂੰਗਾ। ਇਹੋ ਜਿਹੇ ਸ਼ੇਰ ਮੁਕੇਰੀਆਂ ਦੇ ਵਿੱਚ, ਜਲੰਧਰ ਦੇ ਵਿੱਚ ਬੱਬਰ ਸ਼ੇਰ ਮੇਰੇ ਭਰਾ ਬੈਠੇ ਆ, ਜਿਹੜੀ ਆਪਣੀ ਜਾਨ ਹਥੇਲੀ ਤੇ ਰੱਖ ਕੇ ਘੁੰਮਦੇ ਆ, ਕੋਈ ਪਰਵਾਹ ਨਹੀਂ। ਮੇਰੇ ਇੱਕ ਇੱਕ ਸ਼ਿਵ ਸੈਨਿਕ ਤਿਆਰ ਨੇ, ਯਾਤਰਾ ਸ਼ੁਰੂ ਹੋਣੀ ਹੁਣ ਅਮਰਨਾਥ ਯਾਤਰਾ, ਪਰ ਮੈਂ ਸ਼ਿਵ ਸੈਨਾ ਲਾਇਨ ਵੱਲੋਂ ਇੱਕ ਮੈਂ ਪੂਰੇ ਭਾਰਤ ਸਰਕਾਰ ਨੂੰ, ਆਪਣੇ ਭਾਰਤ ਨੂੰ ਔਰ ਆਪਣੇ ਪੰਜਾਬ ਨੂੰ ਜਾਂ ਜੰਮੂ ਰਾਜ ਜੰਮੂ ਕਸ਼ਮੀਰ ਰਾਜਾਂ ਨੂੰ, ਮੇਰੇ ਸ਼ਿਵ ਸੈਨਿਕ ਉਹਨਾਂ ਨਾਲ ਪੂਰੀ ਸਹਾਇਤਾ ਕਰਨਗੇ, ਤਿਆਰ ਹੈ ਬਿਲਕੁਲ। ਮਿਲਟਰੀ ਨਾਲ ਵੀ ਬਿਲਕੁਲ, ਪੁਲਿਸ ਦਾ ਵੀ ਸਾਥ ਦੇਣਗੇ। ਸਾਡੀ ਜਿਹੜੀ ਮਿਲਟਰੀ ਹੈਗੀ ਭਾਰਤ ਦੀ, ਹਿੰਦੁਸਤਾਨ ਦੀ ਫੌਜ ਹੈਗੀ, ਉਹਦਾ ਵੀ ਸਾਥ ਦੇਣਗੇ। ਔਰ ਜਿਹੜੀ ਯਾਤਰਾ ਸ਼ੁਰੂ ਹੋਣੀ ਹੈ, ਔਰ ਅਸੀਂ ਭਾਰਤ ਵਾਸੀਆਂ ਨੂੰ ਇਹ ਕਹਿੰਦੇ ਹਾਂ, ਭਗਵਾਨ ਭੋਲੇਨਾਥ ਤੇ ਸਭ ਦੀ ਆਸਥਾ ਹੁੰਦੀ ਹੈ, ਕਿੰਨੀ ਜਨਤਾ, ਕਿੰਨੇ ਯਾਤਰੀ ਯਾਤਰਾ ਕਰਨ ਜਾਂਦੇ ਹੈ। ਔਰ ਅਸੀਂ ਕਹਿੰਦੇ ਹਾਂ ਕਿ ਅਸੀਂ ਯਾਤਰਾ ਬਿਲਕੁਲ ਆਪਣਾ ਸਮਰਥਨ ਨਾਲ ਬਿਲਕੁਲ ਯਾਤਰਾ ਕਰਾਵਾਂਗੇ ਔਰ ਖੁਦ ਵੀ ਜਾ ਕੇ ਬਾਬੇ ਦੇ ਦਰਸ਼ਨ ਕਰਕੇ ਆਵਾਂਗੇ, ਅਮਰਨਾਥ ਜਾਵਾਂਗੇ ਔਰ ਜੈ ਮਹਾਕਾਲ ਦਾ ਨਾਰਾ ਲਾਵਾਂਗੇ ਕਿ महाकाल सबके साथ हैं और महाकाल सबके साथ रहेंगे। डरने की जरूरत नहीं है इन आतंकवादियों से, क्योंकि इनको मुंह तोड़ जवाब दिया जाएगा। वैसे तो हाँ, पाकिस्तान अब कांप रहा होगा ਕਿ ਪਾਕਿਸਤਾਨ ਨੂੰ ਕੰਬਣੀ ਛੁੱਟੀ ਵੀ ਹੋਏਗੀ, ਕਿੱਥੇ ਕਿੱਥੇ ਰਾਤੋਂ ਰਾਤ ਹਿੰਦੁਸਤਾਨ ਦੇ ਰਾਕਟ ਜਹਾਜ਼ ਨਾ ਚੜ੍ਹ ਜਾਣ। ਇਹ ਤਿਆਰੀ ਹੈ ਹਿੰਦੁਸਤਾਨ ਦੀ। ਮੈਂ ਸਲੂਟ ਕਰਦਾ ਭਾਰਤ ਸਰਕਾਰ ਨੂੰ, ਮੋਦੀ ਸਾਹਿਬ ਨੂੰ, ਕਿ ਤੁਸੀਂ ਦੋ ਤਿੰਨ ਦਿਨ 'ਚ ਜਲਵਾ ਦਿਖਾਓ ਤਾਂ ਕਿ ਸਾਡੇ ਹਿੰਦੂਆਂ ਦੇ ਮਨਾਂ ਨੂੰ ਸਕੂਨ ਮਿਲੇ।
ਪ੍ਰਧਾਨ ਜੀ, ਕੀ ਲੱਗਦਾ ਜੋ ਇਸ ਟਾਈਮ ਯਾਤਰਾ ਸ਼ੁਰੂ ਹੋਣ ਵਾਲੀ ਹੈ, ਜਿਸ ਦੇ ਦੌਰਾਨ ਹੀ ਅੱਤਵਾਦੀਆਂ ਵੱਲੋਂ ਪਾਕਿਸਤਾਨ ਵੱਲੋਂ ਹਮਲਾ ਕਰਵਾਇਆ ਗਿਆ, ਕੀ ਕੀ ਮਨਸੂਬੇ ਉਹਨਾਂ ਦੇ?
ਗਿੱਦੜਾਂ ਤੋਂ ਸ਼ੇਰ ਨਹੀਂ ਡਰਦੇ। ਸ਼ੇਰ ਕੌਣ? ਮੇਰੇ ਭਾਰਤੀ ਹੈ, ਮੇਰੇ ਹਿੰਦੁਸਤਾਨੀ, ਮੇਰੇ ਹਿੰਦੂ। ਇਹ ਯਾਤਰਾ ਹੋਏਗੀ ਔਰ ਯਾਤਰਾ ਕਰਾਣਗੇ ਮੇਰੇ ਸ਼ਿਵ ਸੈਨਿਕ। ਯਾਤਰਾ ਖੁਦ ਕਰਾਣਗੇ, ਕੈਂਪ ਲੱਗਣਗੇ, ਨਾਲ ਸਹਾਇਤਾ ਕਰਨਗੇ, ਨਾਲ ਨਾਲ ਜਾਣਗੇ। ਬਿਲਕੁਲ ਇਹ ਉਹ ਸ਼ਿਵ ਸੈਨਿਕ ਹੈ ਜਿਹੜੇ ਕਿਸੇ ਤੋਂ ਕੋਈ ਤਨਖਾਹ ਨਹੀਂ ਲੈਂਦੇ, ਕੋਈ ਕੁਛ ਨਹੀਂ, ਸਿਰਫ ਪਿਆਰ ਕਿਹਦੇ ਨਾਲ ਕਰਦੇ ਆ? ਆਪਣੇ ਵਤਨ ਨਾਲ, ਆਪਣੇ ਹਿੰਦੁਸਤਾਨ ਨਾਲ। ਔਰ ਬੇਧੜਕ ਹੋ ਕੇ ਮੈਂ ਕਹਿੰਦਾ ਅਮਰਨਾਥ ਯਾਤਰਾ ਵੀ ਹੋਊਗੀ ਔਰ ਸ਼ਿਵ ਸੈਨਿਕ ਬਿਲਕੁਲ ਨਾਲ ਚੱਲ ਕੇ ਸਭ ਦੀ ਸੁਰੱਖਿਆ ਵੀ ਕਰਨਗੇ, ਕਿਉਂਕਿ ਸਾਨੂੰ ਮਾਣ ਵੀ ਹੈ ਮੇਰੀ ਭਾਰਤੀ ਫੌਜ ਤੇ, ਮੈਨੂੰ ਮਾਣ ਵੀ ਹੈ ਮੇਰੀ ਪੁਲਿਸ ਤੇ, ਜਿਹੜੇ ਮੇਰੇ ਭਾਰਤ ਕੀ ਪੁਲਿਸ ਹੈ, ਮੈਨੂੰ ਇਹਨਾਂ ਦਾ ਵੀ ਮਾਣ ਹੈ, ਪਰ ਮੈਨੂੰ ਮਾਣ ਵੀ ਹੈ ਮੇਰੇ ਸ਼ਿਵ ਸੈਨਿਕਾਂ ਤੇ, ਕਿਉਂਕਿ ਅਮਰਨਾਥ ਯਾਤਰਾ ਤੇ ਦੇਖੋ ਜਿਹੜੀ ਹੁਣ ਯਾਤਰਾ ਸ਼ੁਰੂ ਹੋਣੀ ਹੈ, ਮੈਨੂੰ ਪਤਾ ਹੈ ਕਿ ਅੱਤਵਾਦੀ ਨਿਗਾਹ ਜ਼ਰੂਰ ਹੋਣੀ ਹੈ, ਪਰ ਹਿੰਦੂ ਡਰਨ ਵਾਲਾ ਨਹੀਂ ਹੈਗਾ। ਮੂੰਹ ਮੂੰਹ ਤੋੜ ਜਵਾਬ ਦੇਵਾਂਗੇ ਇਹਨਾਂ ਨੂੰ ਔਰ ਬਖਸ਼ਿਆ ਨਹੀਂ ਜਾਊਗਾ। ਆਤੰਕਵਾਦ ਦਾ ਸਫਾਇਆ ਕਰਵਾ ਕੇ ਰਹਾਂਗੇ। ਔਰ ਮੋਦੀ ਸਾਹਿਬ ਨੂੰ ਕਹਿੰਦੇ ਆ ਕਿ ਮੋਦੀ ਸਾਹਿਬ, ਕਰ ਦਿਓ ਕਮਾਲ, ਕਰਾ ਦਿਓ ਧੰਨ ਧੰਨ, ਕਿਉਂਕਿ ਹਰ ਹਿੰਦੂ ਦੀ ਆਸਥਾ ਤੁਹਾਡੇ ਤੇ ਹੈ, ਹਰ ਹਿੰਦੂ ਤੁਹਾਡੇ ਵੱਲ ਦੇਖ ਰਿਹਾ ਹੈ। ਦੇਸ਼ ਦੇ ਪ੍ਰਾਈਮ ਮਿਨਿਸਟਰ ਹੋ, ਮੈਨੂੰ ਪਤਾ ਹੈ ਤੁਸੀਂ ਮੋਦੀ ਸਾਹਿਬ ਦੋ ਦਿਨ ਸੁੱਤੇ ਨਹੀਂ ਹੋਵੋਗੇ। ਮੈਨੂੰ ਇਹ ਵੀ ਪਤਾ ਹੈ ਕਿ ਤੁਹਾਡੀ ਆਤਮਾ ਤੇ ਕੀ ਬੀਤ ਰਹੀ ਹੋਊਗੀ। ਮੈਨੂੰ ਇਹ ਵੀ ਪਤਾ ਹੈ ਕਿ ਤੁਸੀਂ ਬੱਬਰ ਸ਼ੇਰ ਹੋ, ਮੂੰਹ ਤੋੜ ਜਵਾਬ ਜ਼ਰੂਰ ਦੋਗੇ ਪਾਕਿਸਤਾਨ ਨੂੰ। ਇਹੀ ਚੀਜ਼ ਚਾਹੁੰਦਾ ਹਰ ਭਾਰਤੀ, ਇਹੀ ਚੀਜ਼ ਚਾਹੁੰਦਾ ਹਰ ਹਿੰਦੁਸਤਾਨੀ। ਔਰ ਅਸੀਂ ਵੀ ਚਾਹੁੰਦੇ ਹਾਂ ਕਿ ਪਾਕਿਸਤਾਨ ਦਾ ਸਫਾਇਆ ਹੋਵੇ, ਪਾਕਿਸਤਾਨ ਦਾ ਨਾਮੋ ਨਿਸ਼ਾਨ ਮਿਟ ਜਾਵੇ।
ਜੈ ਸ਼੍ਰੀ ਰਾਮ, ਜੈ ਮਹਾਕਾਲ। ਮੈਂ ਬੰਟੀ ਜੋਗੀ, ਯੁਵਾ ਨੈਸ਼ਨਲ ਚੇਅਰਮੈਨ ਸ਼ਿਵ ਸੈਨਾ ਲਾਈਨ ਤੋਂ। ਮੇਰੇ ਨਾਲ ਯੁਵਾ ਰਾਸ਼ਟਰੀ ਪ੍ਰਧਾਨ ਸੁਨੀਲ ਕੁਮਾਰ ਬੰਟੀ ਜੀ ਜਲੰਧਰ ਤੋਂ, ਜ਼ਿਲ੍ਹਾ ਪ੍ਰਧਾਨ ਰਾਮ ਲਾਲ ਜੀ ਗੁਰਦਾਸਪੁਰ ਤੋਂ। ਸਾਡੇ ਵਿਖੇ ਮੁਕੇਰੀਆਂ ਨੂੰ ਅਮਿਤ ਅਰੋੜਾ ਜੀ ਪਹੁੰਚੇ ਨੇ। ਸੋ ਇਹਨਾਂ ਦਾ ਤਹਿ ਦਿਲ ਤੋਂ ਬਹੁਤ ਬਹੁਤ ਹੀ ਸਵਾਗਤ ਹੈ ਅਤੇ ਧੰਨਵਾਦ। ਸੋ ਜਿੱਦਾਂ ਸਾਡੇ ਪ੍ਰਧਾਨ ਜੀ ਨੇ ਦੱਸਿਆ ਕਿ ਜਿਹੜੀ ਅਮਰਨਾਥ ਯਾਤਰਾ ਨੂੰ ਰੋਕਣ ਵਾਸਤੇ ਅਤੇ ਉਹਨੂੰ ਡਰਾਉਣ ਵਾਸਤੇ ਜਿਹੜਾ ਕਾਇਰਾਨਾ ਹਮਲਾ ਕੀਤਾ ਗਿਆ, ਉਹਦੇ ਸੰਬੰਧ ਵਿੱਚ ਸਾਡੇ ਸ਼ਿਵ ਸੈਨਾ ਦੇ ਜਥੇ ਅਮਰਨਾਥ ਯਾਤਰਾ ਦੇ ਨਾਲ ਜਾਣਗੇ ਅਤੇ ਯਾਤਰਾ ਨੂੰ ਬਖੂਬੀ ਕਰਵਾ ਕੇ ਆਉਣਗੇ। ਵੈਸੇ ਵੀ ਹਰੇਕ ਸਾਲ ਜਿੰਨੇ ਸ਼ਿਵ ਸੈਨਾ ਦੇ ਜਿਹੜੇ ਜਥੇ ਨਿਕਲਦੇ ਜਥੇ ਜਾਂਦੇ ਆ ਅਮਰਨਾਥ ਯਾਤਰਾ ਦੇ ਨਾਲ, ਜਿੰਨੇ ਟੋਲ ਪਲਾਜ਼ੇ ਆ ਪੂਰੇ ਇੰਡੀਆ ਵਿੱਚ, ਇਕੱਲੇ ਪੰਜਾਬ 'ਚ ਨਹੀਂ, ਪੂਰੇ ਇੰਡੀਆ ਦੇ ਵਿੱਚ ਇਹ ਟੋਲ ਪਲਾਜ਼ੇ ਬਿਲਕੁਲ ਮਾਫ ਕਰਵਾਏ ਜਾਂਦੇ ਆ। ਸੋ ਜਿਨ੍ਹਾਂ ਨੂੰ ਕਿਸੇ ਚੀਜ਼ ਦੀ ਦਿੱਕਤ ਆਉਂਦੀ ਆ, ਉਹ ਉਸੇ ਵੇਲੇ ਸ਼ਿਵ ਸੈਨਾ ਵਾਲਿਆਂ ਨਾਲ ਸੰਪਰਕ ਕਰਦੇ ਨੇ, ਚੌਵੀ ਘੰਟੇ ਸ਼ਿਵ ਸੈਨਾ ਉਹਨਾਂ ਨੂੰ ਸਰਵਿਸ ਦਿੰਦੀ ਹੈ। ਸੋ ਇਸ ਵਾਰ ਵੀ ਜਲੰਧਰ ਤੋਂ ਸੁਨੀਲ ਕੁਮਾਰ ਬੰਟੀ ਜੀ, ਮੁਕੇਰੀਆਂ ਤੋਂ ਮੈਂ ਖੁਦ ਆਪ ਬੰਟੀ ਜੋਗੀ, ਗੁਰਦਾਸਪੁਰ ਤੋਂ ਸਾਡੇ ਰਾਮ ਲਾਲ ਜੀ ਅਤੇ ਪਠਾਨਕੋਟ ਤੋਂ ਰਕੇਸ਼ ਭਗਤ ਜੀ, ਨਰੇਸ਼ ਕੁਮਾਰ ਨਿੱਕਾ ਜੀ ਅਤੇ ਸਮੁੱਚੀਆਂ ਸਾਡੀਆਂ ਜਿੰਨੀਆਂ ਵੀ ਟੀਮਾਂ ਨੇ, ਜੇ ਐਂਡ ਕੇ, ਕਠੂਆ, ਜਿੰਨੀਆਂ ਵੀ ਲੱਗੀਆਂ ਨੇ, ਉਹ ਸਾਰੇ ਆਪਣਾ ਕਾਫਲੇ ਬਣਾ ਕੇ ਅਮਰਨਾਥ ਯਾਤਰੀਆਂ ਦੇ ਨਾਲ ਜਾਣਗੇ। ਸੋ ਇੰਨਾ ਹੀ ਕਹਿੰਦਾ ਹੋਇਆ, ਜੈ ਸ਼੍ਰੀ ਰਾਮ, ਜੈ ਮਹਾਕਾਲ।